ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਜਿਹੜੀ ਬਾਜੂ ਆ ਵੀ ਉਹ ਤਿਆਰ ਕਰਾਂਗੇ, ਵੀ ਕਿਸ ਤਰ੍ਹਾਂ ਬਾਜੂ ਤਿਆਰ ਕਰੀ ਜਾਂਦੀ ਹੈਗੀ। ਤੇ ਜਦੋਂ ਨਾ ਆਪਾਂ ਇਹ ਬਾਂਹ ਸਮਝ ਲਓ ਬਣਾਉਣੇ ਆਗੇ, ਜਿਹੜੀ ਇਹਦੀ ਸਿਲਾਈ ਹੁੰਦੀ ਆ, ਕਈ ਵਾਰ ਤਾਂ ਦੇਖੋ ਇੱਥੋਂ ਟਾਈਟ ਹੋ ਜਾਂਦੀ ਹੈ ਬਾਂਹ, ਇੱਥੋਂ ਠੀਕ ਹੁੰਦੀ ਹੈ, ਕਈ ਵਾਰ ਕੂਹਣੀ ਦੇ ਵਿੱਚ ਫਸਣ ਲੱਗ ਜਾਂਦੀ ਹੈ ਬਾਂਹ। ਤੇ ਵੀ ਇਹਨੂੰ ਕਿਵੇਂ ਸਿਲਾਈ ਲਾਉਣੀ ਆ, ਇਹ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਲਾ ਲੈਣਾ, ਜਿੰਨੀ ਬਾਂਹ ਰੱਖਣੀ ਆ ਓਨਾ ਨਿਸ਼ਾਨ ਲਾ ਲਓ। ਉਸ ਤੋਂ ਬਾਅਦ ਜਦੋਂ ਆਪਾਂ ਨੇ ਮੜਾਈ ਇਹਨੂੰ ਕਰਨਾ ਹੈਗਾ ਨਾ, ਪਹਿਲਾਂ ਆਪਾਂ ਸਾਰੇ ਨੂੰ ਮੋੜ ਲਓ ਜਿੰਨਾ ਆਪਾਂ ਨੇ ਮੋੜਨਾ। ਇੱਥੋਂ ਤੱਕ ਮੋੜ ਲਿਆ। ਪਹਿਲਾਂ ਆਪਾਂ ਥੋੜ੍ਹਾ ਜਿਹਾ ਮਸ਼ੀਨ 'ਚ ਕੱਪੜਾ ਦੇਤਾ। ਉਸ ਤੋਂ ਬਾਅਦ ਵਿਚਾਲੇ ਆਪਾਂ ਨੇ ਨਿਸ਼ਾਨ ਲਾਇਆ ਗਾ, ਵਿਚਾਲੋਂ ਆਪਣੇ ਕੱਪੜਾ ਫੜਨਾ ਗਾ ਤੇ ਜਿਹੜੀ ਸਿਲਾਈ ਲਾਉਣੀ ਹੈ ਨਾ, ਉਹ ਵਿਚਾਲੇ ਲਾਉਣੀ ਆ, ਵਿਚਾਲੇ ਸਿਲਾਈ ਲਾਉਣੀ ਆ, ਸੈਂਟਰ ਤੇ ਨਹੀਂ ਲਾਉਣੀ, ਜਾਣੀ ਕਿ ਇੱਕ ਪਾਸੇ ਨਹੀਂ ਲਾਉਣੀ, ਨਾ ਉੱਪਰ ਨਾ ਨੀਚੇ। ਇਸੇ ਤਰੀਕੇ ਨਾਲ ਇਹ ਵਾਲੀ ਬਾਂਹ ਨੂੰ ਪਹਿਲਾਂ ਹਲਕਾ ਜਿਹਾ ਮੋੜਨਾ, ਦੁਬਾਰੇ ਫੇਰ ਮੋੜਨਾ। ਬਸ ਹੁਣ ਇਹਨੂੰ ਆਪਾਂ ਪਹਿਲਾਂ ਸਾਰੀ ਨੂੰ ਫੜਾਂਗੇ ਕੱਪੜੇ ਨੂੰ, ਫਿਰ ਉਸ ਤੋਂ ਬਾਅਦ ਜਿੱਥੇ ਆਪਾਂ ਇੱਥੇ ਸੈਂਟਰ 'ਚ ਨਿਸ਼ਾਨ ਲਾਇਆ ਸੀ ਨਾ, ਬਸ ਇੱਥੇ ਥੋੜ੍ਹਾ ਜਿਹਾ ਇਹਨੂੰ ਪਕੜਨਾ ਕੱਪੜੇ ਨੂੰ, ਬਸ ਵਿਚਾਲੇ ਜਮਾਂ ਸਿਲਾਈ ਲਾ ਦਿਓ। ਹੁਣ ਜਦੋਂ ਇਹ ਸਿਲਾਈਆਂ ਆਪਣੀਆਂ ਲੱਗ ਗਈਆਂ, ਜਿੰਨਾ ਦੇਖੋ ਤੁਸੀਂ ਨੇ ਮੂਹਰੋਂ ਨਾਪ ਰੱਖਣਾ ਓਨਾ ਤੁਸੀਂ ਇੱਕ ਵਾਰੀ ਨਿਸ਼ਾਨ ਲਾ ਲਓ। ਇਹ ਆਪਾਂ ਜਿਹੜੀ ਬਾਂਹ ਦਾ ਨਾਪ ਰੱਖਾਂਗੇ ਬਾਰਾਂ ਇੰਚ। ਪਹਿਲਾਂ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਾਉਣਾ। ਬਾਰਾਂ ਤੇ ਨਿਸ਼ਾਨ ਲਾਤਾ। ਇੰਚੀ ਟੇਪ ਧਰ ਲਓ ਚਾਹੇ ਫੱਟੀ ਧਰ ਲਓ ਤੁਸੀਂ, ਸਿੱਧਾ ਇੱਕ ਵਾਰੀ ਨਿਸ਼ਾਨ ਲਾਉਣਾ ਜਿੱਥੇ ਆਪਣੀ ਟੋਕ ਲੱਗੀ ਆ। ਉਸ ਤੋਂ ਬਾਅਦ ਜਿੱਥੇ ਆਹ ਟੋਕ ਆ, ਇਹ ਤੋਂ ਲੈ ਕੇ ਸਮਝ ਲਓ ਇੱਥੋਂ ਨਿਸ਼ਾਨ ਲਾ ਲਓ। ਨਿਸ਼ਾਨ ਇੱਥੇ ਆਪਾਂ ਲਾਉਣਾ ਗਾ ਅੱਠ ਇੰਚ ਤੱਕ। ਅੱਠ ਇੰਚ ਤੇ ਨਿਸ਼ਾਨ ਲਾਓ ਤੁਸੀਂ। ਅੱਠ ਇੰਚ ਤੇ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਅੱਠ ਇੰਚ ਦਾ ਵਿਚਾਲਾ ਕਰ ਲਓ। ਆਹ ਅੱਠ ਇੰਚ ਦਾ ਵਿਚਾਲਾ ਹੋ ਗਿਆ। ਇੱਥੇ ਆਪਾਂ ਅੱਧੇ ਇੰਚ ਦਾ ਨਿਸ਼ਾਨ ਲਾਉਣਾ, ਸਿਰਫ ਅੱਧੇ ਇੰਚ ਦਾ ਲਾਉਣਾ। ਇੱਥੇ ਵਿਚਾਲਾ ਹੋ ਗਿਆ ਆਪਣਾ। ਹੁਣ ਜਿਵੇਂ ਆਪਾਂ ਪਲੋਈ ਪਾਉਣੇ ਹੁੰਨੇ ਆ, ਉਸ ਤਰੀਕੇ ਨਾਲ ਆਪਾਂ ਗਲਾਈ ਪਾਉਣੀ ਆ। ਜਿਵੇਂ ਪਲੋਈ ਪਾਉਣੀ ਆ ਨਾ ਕਮੀਜ਼ ਦੀ, ਬਸ ਉਵੇਂ ਗਲਾਈ ਪਾਓ। ਲਓ ਜੀ, ਇਹ ਆ ਗਈ ਬਾਂਹ ਦੀ ਗਲਾਈ।
ਇਸ ਤਰੀਕੇ ਨਾਲ ਤੁਸੀਂ ਬਾਂਹ ਦੀ ਗਲਾਈ ਪਾਓ, ਇੱਕ ਪਰਸੈਂਟ ਵੀ ਤੁਹਾਡੀ ਜਿਹੜੀ ਬਾਜੂ ਆ ਇਹਨੂੰ ਦਿੱਕਤ ਨਹੀਂ ਆਉਣੀ, ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਉਣੀ ਇਹਦੀ। ਤੇ ਹੁਣ ਆਪਾਂ ਬਸ ਇਹ ਤੇ ਸਿਲਾਈ ਲਾ ਦਾਂਗੇ। ਬੱਖਾ ਆਪਾਂ ਥੋੜਾ ਬਰੀਕ ਕਰ ਲੈਣਾ, ਪੱਕਾ ਕਰ ਲੈਣਾ ਥੋੜਾ ਜਿਹਾ। ਬਸ ਹੁਣ ਆਪਾਂ ਸਿੱਧੀ ਸਿਲਾਈ ਲਾ ਦਿੰਦੇ ਹਾਂ। ਲਓ ਜੀ, ਇਹ ਸਿਲਾਈ ਦੇਖੋ ਜਿਹੜੀ ਆਪਣੀ ਲੱਗ ਗਈ। ਇੱਥੋਂ ਸਿੱਧੀ ਆ, ਇੱਥੇ ਆ ਕੇ ਆਪਣੀ ਗਲਾਈ ਪੈ ਗਈ, ਕਿਉਂਕਿ ਇੱਥੋਂ ਹੀ ਬਾਜੂ ਆਪਣੀ ਖੁੱਲੀ ਹੁੰਦੀ ਆ। ਇੱਥੋਂ ਤਾਂ ਦੇਖੋ ਨਾਰਮਲ ਹੁੰਦੀ ਆ, ਇੱਥੇ ਆ ਕੇ ਕੂਣੀ 'ਚ ਫਸਣ ਲੱਗ ਜਾਂਦੀ ਹੈ, ਨਹੀਂ ਇੱਥੋਂ ਆ ਕੇ ਖੁੱਲੀ ਹੋ ਜਾਂਦੀ ਆ। ਇਹ ਸਾਰੀਆਂ ਜਿਹੜੀਆਂ ਸਮੱਸਿਆ ਉਹ ਖਤਮ ਹੋ ਜਾਣਗੀਆਂ। ਬਸ ਤੁਸੀਂ ਨਿਸ਼ਾਨ ਲਾਓ, ਅੱਧੇ ਇੰਚ ਦਾ ਨਿਸ਼ਾਨ ਲਾ ਕੇ ਬਸ ਸਿੱਧੀ ਇਦਾਂ ਗਲਾਈ ਪਾ ਦਿਓ। ਸੌਖਾ ਜਿਹਾ ਤਰੀਕਾ ਹੈਗਾ ਬਾਜੂ ਬਣਾਉਣ ਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।